ਦੇਖੋ, ਬਿਕਰਮ ਮਜੀਠੀਆ ਸਾਹਿਬ ਨਾਭਾ ਦੀ ਜੇਲ੍ਹ ਦੇ ਵਿੱਚ ਨੇ ਤੇ ਮੈਂ ਉਹਨਾਂ ਦਾ ਵਕੀਲ ਹਾਂ ਤੇ ਵਕੀਲ ਹੋਣ ਨਾਤੇ ਮੇਰਾ ਰਾਈਟ ਹੈ ਕਿ ਮੈਂ ਆਪਣੇ ਕਲਾਇੰਟ ਨੂੰ ਆ ਕੇ ਮਿਲਾਂ ਔਰ ਇਹ ਪੰਜਾਬ ਪ੍ਰਿਜ਼ਨ ਰੂਲਸ ਦੇ ਵਿੱਚ ਵੀ ਇਹ ਲਿਖਿਆ ਹੋਇਆ। ਪਰ ਜਿਸ ਤਰੀਕੇ ਦਾ ਮਾਹੌਲ ਇਹ ਸਰਕਾਰ ਬਣਾਉਣਾ ਚਾਹ ਰਹੀ ਹੈ, ਮੈਂ ਇਸ ਗੱਲ ਨੂੰ ਲੈ ਕੇ ਮੈਨੂੰ ਬੜੀ ਹੈਰਾਨੀ ਹੈ ਕਿ ਅੱਜ ਇੱਕ ਵਕੀਲ ਅਗਰ ਆਪਣੇ ਕਲਾਇੰਟ ਨੂੰ ਮਿਲ ਰਿਹਾ ਹੈ, ਉਹਨੂੰ ਮਿਲਣ ਦਾ ਵੀ ਪ੍ਰੋਪਰ ਸਮਾਂ ਇਹ ਜੇਲ੍ਹ ਪ੍ਰਸ਼ਾਸਨ ਨਹੀਂ ਦੇਣਾ ਚਾਹੁੰਦਾ। ਮੈਂ ਪੁੱਛਣਾ ਚਾਹੁੰਦਾ ਸੁਪਰਡੈਂਟ ਜੇਲ੍ਹ ਨੂੰ ਤੇ ਏਡੀਜੀਪੀ ਜੇਲ੍ਹ ਨੂੰ ਕਿ ਕਿਸ ਰੂਲ ਤਹਿਤ ਤੁਸੀਂ ਸਾਨੂੰ ਮੁਲਾਕਾਤ ਨਹੀਂ ਕਰਨ ਦਿੰਦੇ? ਕਿਉਂਕਿ ਅੱਜ ਅੱਧੇ ਘੰਟੇ ਬਾਅਦ ਹੀ, ਦੇਖੋ, ਅੱਜ ਗੱਲ ਹੀ ਨਹੀਂ ਕਰਨ ਦਿੰਦੇ ਬਿਕਰਮ ਮਜੀਠੀਆ ਸਾਹਿਬ ਨਾਲ, ਅੱਧੇ ਘੰਟੇ ਬਾਅਦ ਹੀ ਜਿਹੜੇ ਸਾਡੇ ਜੇਲ੍ਹ ਸੁਪਰਡੈਂਟ ਸਾਹਿਬ ਹੈ, ਉਹ ਵਿੱਚ ਆ ਕੇ ਬਾਰ-ਬਾਰ ਕਿ ਜੀ ਤੁਸੀਂ ਪਲੀਜ਼ ਹੁਣ ਚਲੇ ਜਾਓ ਜੀ, ਅੱਧਾ ਘੰਟਾ ਹੋ ਗਿਆ ਜੀ। ਜਦੋਂ ਬਿਕਰਮ ਮਜੀਠੀਆ ਪੁਲਿਸ ਰਿਮਾਂਡ ਤੇ ਸੀ ਤਾਂ ਕੋਰਟ ਦੀ ਆਰਡਰਸ ਦੇ ਨਾਲ ਸਾਨੂੰ ਹਰ ਰੋਜ਼ 1 ਘੰਟਾ ਮਿਲਦਾ ਸੀ ਬਿਕਰਮ ਮਜੀਠੀਆ ਜੀ ਨਾਲ ਗੱਲਬਾਤ ਕਰਨ ਦਾ, ਕਿਉਂਕਿ ਬਤੌਰ ਵਕੀਲ ਦੇ ਤੁਸੀਂ ਉਹਨਾਂ ਦੇ ਕੇਸ ਬਾਰੇ ਉਹਨਾਂ ਨਾਲ ਡਿਸਕਸ਼ਨ ਕਰਨੀ ਹੈ ਔਰ ਰਾਈਟ ਟੂ ਪ੍ਰਾਈਵੇਸੀ ਹੈ, ਆਪਣੇ ਵਕੀਲ ਨਾਲ ਉਹ ਕੋਈ ਵੀ ਗੱਲ ਕਰ ਸਕਦੇ ਨੇ। ਪਰ ਜਿਸ ਤਰੀਕੇ ਦਾ ਮਾਹੌਲ ਅੱਜ ਸਰਕਾਰ ਬਣਾ ਰਹੀ ਹੈ, ਔਰ ਖਾਸ ਕਰਕੇ ਮੈਂ ਕਹਿਣਾ ਚਾਹੁੰਦਾ ਕਿ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਮਤਲਬ ਮੁੱਖ ਮੰਤਰੀ ਸਾਹਿਬ ਕੀ ਸਾਰਾ ਦਿਨ ਪੰਜਾਬ ਦਾ ਸਾਰਾ ਕੰਮ ਛੱਡ ਕੇ ਇਕੱਲਾ ਬਿਕਰਮ ਮਜੀਠੀਆ ਦੇ ਉੱਤੇ ਲੱਗੇ ਨੇ? ਕੀ ਮੁੱਖ ਮੰਤਰੀ ਦਿਨ ਰਾਤ ਜੇਲ੍ਹ ਦੇ ਕੈਮਰੇ ਹੀ ਦੇਖਦੇ ਰਹਿੰਦੇ ਨੇ? ਕੀ ਇਸ ਤਰੀਕੇ ਦੇ ਨਾਲ ਸਰਕਾਰ ਚੱਲਣੀ ਹੈ? ਔਰ ਦੂਜੇ ਪਾਸੇ ਪੰਜਾਬ ਦੀ ਜੇਲ੍ਹਾਂ ਦੇ ਜੋ ਹਾਲਾਤ ਨੇ, ਉਹ ਕਿਸ ਤੋਂ ਲੁਕੇ ਨੇ? ਲਾਰੈਂਸ ਬਿਸ਼ਨੋਈ, ਜਿਹੜਾ ਕਿ ਇੱਕ ਗੈਂਗਸਟਰ ਬਹੁਤ ਵੱਡਾ, ਉਹਦੀ ਇੰਟਰਵਿਊ ਤਾਂ ਪੰਜਾਬ ਦੀ ਜੇਲ੍ਹ 'ਚ ਹੋ ਗਈ, ਉਹ ਤਾਂ ਮੁੱਖ ਮੰਤਰੀ ਸਾਹਿਬ, ਉਹ ਤਾਂ ਡੀਜੀਪੀ ਜਿਹੜੇ ਜੇਲ੍ਹਾਂ ਦੇ ਨੇ, ਉਹ ਤਾਂ ਰੋਕ ਨਹੀਂ ਸਕੇ। ਔਰ ਜਿਹੜੇ ਸਰਕਾਰੀ ਧਿਰ ਦੇ ਐਮਐਲਏ ਨੇ, ਕਿੰਨੇ ਐਮਐਲਏ, ਮੈਂ ਪੰਜਾਬ ਦੀ ਸਰਕਾਰ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਕਿੰਨੇ ਐਮਐਲਏ ਇਹ ਦਿਨਾਂ ਦੇ ਦੌਰਾਨ ਜਦ ਦੀ 3 ਸਾਲ ਦੀ ਸਰਕਾਰ ਬਣੀ ਹੈ, ਉਹ ਜੇਲ੍ਹਾਂ ਦੇ ਵਿੱਚ ਆਏ ਨੇ ਤੇ ਕਿੰਨੇ ਐਮਐਲਏ ਨੇ ਜਿਨ੍ਹਾਂ ਨੂੰ ਤੁਸੀਂ ਇਸ ਤਰੀਕੇ ਦੇ ਨਾਲ ਰੋਕ ਕੇ ਰੱਖਿਆ? ਯਾਰ, ਐਮਐਲਏ ਨੂੰ ਤਾਂ ਉਰੇ ਹਸਪਤਾਲਾਂ ਦੇ ਵਿੱਚ ਕਿੰਨਾ ਕਿੰਨਾ ਚਿਰ ਦਾਖਲ ਰਹੇ ਨੇ। ਗੱਜਣ ਮਾਜਰਾ ਸਾਹਿਬ ਬਾਰੇ ਕਿਹਨੂੰ ਨਹੀਂ ਪਤਾ? ਹੁਣ ਵੀ ਇੱਕ ਮੋਹਾਲੀ ਦਾ ਨਾਮਵਰ ਬਿਲਡਰ ਹੈ, ਜਿਹਨੂੰ ਕਿ ਪਿਛਲੇ ਮਾਰਚ ਤੋਂ ਲੈ ਕੇ ਲਗਾਤਾਰ ਹਸਪਤਾਲ 'ਚ ਰੱਖਿਆ ਹੋਇਆ, ਜਦ ਕਿ ਉਹ ਜੇਲ੍ਹ ਦੇ ਵਿੱਚ ਹੋਣਾ ਚਾਹੀਦਾ। ਉੱਥੇ ਆ ਕੇ ਮੁੱਖ ਮੰਤਰੀ ਸਾਹਿਬ, ਤੁਹਾਡੇ ਜੇਲ੍ਹ ਡਿਪਾਰਟਮੈਂਟ ਦੀ ਕੰਪੀਟੈਂਸ ਨੂੰ ਕੀ ਹੋ ਜਾਂਦਾ? ਕਿਉਂ? ਕਿਉਂਕਿ ਬਿਕਰਮ ਮਜੀਠੀਆ ਸਿਆਸੀ ਵਿਰੋਧੀ ਹੈ, ਤਾਂ ਸਿਆਸੀ ਵਿਰੋਧੀਆਂ ਦੇ ਵਿਰੁੱਧ ਆਪਾਂ ਹਰ ਇੱਕ ਹਥਕੰਡਾ ਵਰਤਣਾ। ਔਰ ਇੱਕ ਗੱਲ ਬੜੇ ਸਪਸ਼ਟ ਤੌਰ ਤੇ ਅੱਜ ਉਰੇ ਕਹਿਣੀ ਬਣਦੀ ਹੈ ਕਿ ਜੋ ਇੱਕ ਕੈਦੀ ਦੇ ਰਾਈਟਸ ਨੇ, ਅਗਰ ਬਿਕਰਮ ਮਜੀਠੀਆ ਨੂੰ ਅੰਡਰ ਟ੍ਰਾਇਲ ਤੁਸੀਂ ਲਿਆ ਕੇ ਨਾਭਾ ਜੇਲ੍ਹ ਦੇ ਵਿੱਚ ਰੱਖਿਆ, ਤਾਂ ਜੋ ਪੰਜਾਬ ਪ੍ਰਿਜ਼ਨ ਰੂਲਸ ਕਹਿੰਦੇ ਨੇ, ਉਹਦੇ ਮੁਤਾਬਕ ਉਹਨਾਂ ਦੀ ਮੁਲਾਕਾਤ ਹੋ ਸਕਦੀ ਹੈ। ਔਰ ਉਹ ਮੁਲਾਕਾਤ ਦੇ ਵਿੱਚ ਵੀ ਮੈਨੂੰ ਲੱਗਦਾ ਕਿ ਨਵਾਂ ਹੀ ਕਾਨੂੰਨ ਘੜਿਆ ਜਾ ਰਿਹਾ। ਮੈਂ ਅੱਜ ਇਹ ਗੱਲ ਬਹੁਤ ਕਲੀਅਰਲੀ ਪ੍ਰੈਸ ਨੂੰ ਦੱਸਣਾ ਚਾਹੁੰਦਾ ਕਿ ਚਾਹੇ ਡੀਜੀਪੀ ਜੇਲ੍ਹਸ ਹੋਣ, ਚਾਹੇ ਉਰੇ ਨਾਭਾ ਜੇਲ੍ਹ ਦੇ ਸੁਪਰਡੈਂਟ ਹੋਣ, ਇਹਨਾਂ ਦੇ ਖਿਲਾਫ ਜੋ ਵੀ ਅਸੀਂ ਲੀਗਲ ਸਾਡੇ ਕੋਲ ਰਾਈਟਸ ਹੈਗੇ ਨੇ, ਅਸੀਂ ਕੋਰਟ ਦੇ ਵਿੱਚ ਉਹਦੀ ਐਪਲੀਕੇਸ਼ਨ ਮੂਵ ਕਰਾਂਗੇ ਔਰ ਚਾਹਾਂਗੇ ਕਿ ਇਹ ਜਿਹੜੀਆਂ ਜੇਲ੍ਹ ਹੈ, ਇਹਦੀ ਪਿਛਲੇ ਮਹੀਨੇ ਜਾਂ 2 ਮਹੀਨੇ ਦੀ ਵੀਡੀਓ ਫੁਟੇਜ ਪ੍ਰੀਜ਼ਰਵ ਹੋਣੀ ਚਾਹੀਦੀ ਹੈ ਕਿ ਕਿਸ ਤਰੀਕੇ ਉਰੇ ਬਾਕੀ ਕੈਦੀਆਂ ਦੀ ਮੁਲਾਕਾਤ ਹੁੰਦੀ ਹੈ। ਤੇ ਦੇਖੋ, ਇੱਕ ਗੱਲ ਬੜੀ ਕਲੀਅਰ ਹੈ ਕਿ ਵਿਜੀਲੈਂਸ ਜੋ ਰੇਡ, ਛਾਪੇਮਾਰੀ, ਸਰਚ, ਇਹ ਸ਼ਬਦਾਂ ਦੀ ਵਰਤੋਂ ਕਰ ਰਹੀ ਹੈ, ਐਸੀਆਂ ਗੱਲਾਂ ਦੇ ਉੱਤੇ ਮੋਹਾਲੀ ਕੋਰਟ ਦੀ ਪੂਰਨ ਤੌਰ ਤੇ ਪਾਬੰਦੀ ਹੈ। ਤਾਂ ਹੀ ਜਿਸ ਦਿਨ ਇਹਨਾਂ ਨੇ ਚੈਨਲਾਂ ਤੇ ਪ੍ਰਚਾਰਨਾ ਚਾਹਿਆ ਕਿ ਜੀ ਨਵੇਂ ਤੱਥ ਲੱਭ ਗਏ, ਹੁਣ ਅਸੀਂ ਰੇਡ ਕਰਨ ਜਾ ਰਹੇ ਹਾਂ, ਕੋਰਟ ਨੇ ਉਹ ਤੇ ਫੌਰਨ ਰੋਕ ਲਾਈ ਔਰ ਬੜਾ ਕਲੀਅਰ ਕੀਤਾ ਕਿ ਸਿਰਫ ਤੇ ਸਿਰਫ ਪ੍ਰਾਪਰਟੀ ਦੀ ਇਵੈਲੂਏਸ਼ਨ ਹੋ ਸਕਦੀ ਹੈ। ਜਿਹੜੀਆਂ ਚੀਜ਼ਾਂ ਤੁਸੀਂ ਆਲਰੇਡੀ ਲਿਸਟ ਬਣਾ ਕੇ ਕੋਰਟ 'ਚ ਦਿੱਤੀਆਂ ਨੇ, ਉਹਨਾਂ ਦੀ ਇਵੈਲੂਏਸ਼ਨ ਹੋ ਸਕਦੀ ਹੈ। ਹੁਣ ਕੋਈ ਨਵੀਂ ਸਰਚ, ਕੋਈ ਨਵੀਂ ਰੇਡ ਨਹੀਂ ਹੋ ਸਕਦੀ।